ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦ ਸਾਹਿਬ ਦੇ ਬਚਨ ਹੈ, ਫਰੀਦਾ ਕੂਕੇਂਦਿਆਂ ਚਾਕੇਂਦਿਆਂ ਮੱਤੀ ਦਿੰਦਿਆਂ ਨਿਤ, ਜੋ ਤ ਜੋ ਸ਼ੈਤਾਨ ਵੰਝਾਇਆ ਸੇ ਕਿਉ ਸੇ ਕਿਤ ਫੇਰੈ ਚਿੱਤ। ਤੇ ਫਰੀਦ ਸਾਹਿਬ ਕਹਿੰਦੇ ਭਾਈ ਜਿਨ੍ਹਾਂ ਦਾ ਮਨ ਰੂਪੀ ਸ਼ੈਤਾਨ ਵਾ ਨਾ, ਜਿਹੜਾ ਮ- ਜਿਹਨਾਂ ਲੋਕਾਂ ਨੂੰ ਮਨ ਰੂਪੀ ਸ਼ੈਤਾਨ ਨੇ ਆਪਣੇ ਵੱਸ ਵਿੱਚ ਕਰਕੇ ਪੁੱਠੇ ਰਾਹ ਤੋਰਿਆ ਹੋਇਆ ਨਾ ਮਾਇਆ ਦੇ ਰਸਾਂ ਕਸਾਂ ਵਿੱਚ, ਜੋ ਆਪਣਾ ਭਲਾ ਬੁਰਾ ਵੀ ਨਾ ਪਛਾਣਦਿਆਂ ਹੋਇਆਂ ਬਸ ਗਲਤ ਤੋਂ ਰਾਹ ਤੋਂ ਰਾਹ, ਰਸਤੇ ਤੋਂ ਰਸਤੇ, ਅੱਗੇ ਤੋਂ ਅੱਗੇ ਨਿਮਾਣ ਵਿੱਚ ਗਲਤਾਨ ਹੋਈ ਜਾਂਦੇ ਆ ਨਾ ਰਸਾਂ ਕਸਾਂ ਵਿੱਚ। ਆਖਣ ਲੱਗੇ ਉਹਨਾਂ ਨੂੰ ਕੂਕੇਂਦਿਆਂ ਚਾਕੇਂਦਿਆਂ, ਕਹਿੰਦੇ ਜਿੰਨੀਆਂ ਮਰਜ਼ੀ ਕੂਕਾਂ ਮਾਰੀ ਜਾਈਏ, ਜਿੰਨਾ ਮਰਜ਼ੀ ਉਹਨਾਂ ਨੂੰ ਰੌਲਾ ਪਾ ਪਾ ਕੇ ਵੀ ਵਰਜ ਵਰਜ ਕੇ ਵੀ ਮੋੜੀਏ ਨਾ, ਜੋ ਸ਼ੈਤਾਨ ਵੰਝਾਇਆ ਸੇ ਕਿਤ ਫੇਰੈ ਚਿੱਤ। ਕਹਿੰਦੇ ਜਿਹਨਾਂ ਨੂੰ ਮਨ ਨੇ, ਮਨ ਰੂਪੀ ਸ਼ੈਤਾਨ ਨੇ ਆਪਣੇ ਕਬਜ਼ੇ 'ਚ ਕਰ ਲਿਆ ਨਾ, ਤੇ ਸ਼ੈਤਾਨ ਦੇ ਕਬਜ਼ੇ ਵਿੱਚ ਹੋਇਆ ਮਨੁੱਖ ਬਹੁਤ ਔਖਾ ਛੁੱਟਦਾ। ਇਹ ਮਨ ਸ਼ੈਤਾਨ ਹੀ ਆ। ਵਾਹਿਗੁਰੂ। ਆ ਘੰਟਾ ਕੁ ਪਹਿਲਾਂ ਪਤਾ ਲੱਗਾ ਵੀ ਉਹ ਕਮਲ ਕੌਰ ਜਿਹੜੀ ਸੀਗੀ ਉਹ ਗੱਡੀ ਦੇ ਵਿੱਚ ਕਿਤੇ ਬਠਿੰਡੇ ਉੱਥੇ ਆਦੇਸ਼ ਹੌਸਪੀਟਲ ਦੇ ਬਾਹਰ ਪਾਰਕਿੰਗ ਦੇ ਵਿੱਚ ਗੱਡੀ ਵਿੱਚ ਉਹਦੀ ਗਲੀ ਸੜੀ ਲਾਸ਼ ਵਾ ਜਿਹੜੀ ਉਹ ਪ੍ਰਾਪਤ ਹੋਈ ਆ ਮੁਸ਼ਕ ਮਾਰਦੀ। ਦੇਖੋ ਕਿੰਨਾ ਸਿੰਘਾਂ ਨੇ ਜਾਂ ਹੋਰਾਂ ਨੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਤੂੰ ਇਹ ਗਲਤ ਲੱਚਰਪੁਣਾ ਵਾਲਾ ਜਿਹੜਾ ਰਾਹ ਹੈ ਨਾ, ਲੱਚਰਤਾ ਦਾ ਰਾਹ, ਇਹ ਛੱਡ ਦੇ। ਸਿਰਫ ਪੈਸਿਆਂ ਖਾਤਰ ਕਰ ਰਹੀ ਸੀ ਨਾ ਸਭ ਕੁਝ, ਆ ਹੁਣ ਇੱਥੇ ਹੀ ਰਹਿ ਗਿਆ ਸਭ ਕੁਝ। ਕਬੀਰ ਸਾਹਿਬ ਕਹਿੰਦੇ, ਕਬੀਰ ਜਬ ਜਰੀਏ ਤਬ ਹੋਏ ਭਸਮ ਤਨ ਰਹੇ ਕਿਰਮ ਦਲ ਖਾਈ, ਕਾਚੀ ਗਾਗਰ ਨੀਰ ਪਰਤਾ ਜਾਂ ਤਨ ਕੀ ਇਹ ਵਡਾਈ। ਆਖਣ ਲੱਗੇ ਜਬ ਜਰੀਏ, ਜਦੋਂ ਜਲ ਜਾਈਦਾ ਨਾ, ਭਾਵ ਕਿ ਜਦੋਂ ਮਰਨ ਤੋਂ ਬਾਅਦ ਸਰੀਰ ਫੂਕ ਦਿੰਦਾ, ਫੂਕ ਦੇਈਦਾ ਤੇ ਤਾਂ ਵੀ ਉਹ ਮਿੱਟੀ ਬਣ ਜਾਂਦਾ, ਸੁਆਹ ਬਣ ਜਾਂਦਾ। ਤੇ ਜੇ ਰਹਿ ਜਾਏ, ਜਬ ਜਬ ਜਰੀਏ ਤਬ ਹੋਏ ਭਸਮ ਤਨ ਰਹੇ, ਜੇ ਰਹਿ ਜਾਏ ਭਾਵ ਨਾ ਜਾਲੀਏ ਤਾਂ ਫਿਰ ਕਬਰ ਵਿੱਚ ਦੱਬ ਦੇਈਦਾ ਆ, ਤੇ ਰਹੇ ਕਿਰਮ ਦਲ ਖਾਈ, ਫਿਰ ਕਬਰ ਦੇ ਵਿੱਚ ਕੀੜੇ ਖਾ ਕੇ ਉਹਨੂੰ ਮਿੱਟੀ ਬਣਾ ਦਿੰਦੇ ਆ, ਤਾਂ ਫਿਰ ਮਿੱਟ ਕੀੜੇ ਆਪ ਮਿੱਟੀ ਬਣ ਜਾਂਦੇ ਬਾਅਦ ਚ। ਮਹਾਰਾਜ ਕਹਿੰਦੇ ਭਾਈ ਇਹ ਕਾਚੀ ਗਾਗਰ ਨੀਰ ਪਰਤਾ ਇਹ ਤਨ ਕੀ ਇਹ ਵਡਾਈ। ਕਹਿੰਦੇ ਭਾਈ ਇਹ ਕ- ਕੱਚੀ ਭ- ਕੱਚਾ ਭਾਂਡਾ ਆ, ਇਹ ਘੜਾ ਆ ਕੱਚਾ, ਤੇ ਕੱਚੇ ਘੜੇ ਦੇ ਵਿੱਚ ਕੱਚਾ ਘੜਾ ਮਤਲਬ ਜਿਹੜਾ ਹਾਲੇ ਆਵੇ ਵਿੱਚ ਪੱਕਿਆ ਵੀ ਨਹੀਂ, ਜਿਹੜਾ ਆਵੇ ਵਿੱਚ ਹਜੇ ਪਕਾਇਆ ਵੀ ਨਹੀਂ, ਉਹ ਤੋਂ ਵੀ ਪਹਿਲਾਂ ਜਿਹੜਾ ਕੱਚਾ ਘੜਾ ਸਿਰਫ ਫੱਤ ਜਿਹੜਾ ਥੱਪਿਆ ਹੀ ਹੁੰਦਾ। ਤੇ ਮਹਾਰਾਜ ਕਹਿੰਦੇ ਉਹਦੇ ਵਿੱਚ ਪਾਣੀ ਪਾ ਕੇ ਰੱਖ ਦਈਏ ਕਿੰਨਾ ਕੁ ਚਿਰ ਰਹਿਣਾ, ਆਹ ਦੇਹ ਜਿਹੜੀ ਆ ਕੱਚਾ ਘੜਾ ਆ। ਤਦੇ ਮਹਾਰਾਜ ਨੇ ਕਿਹਾ ਇਹ ਜਿਹੜੀ ਅਸਲ ਦੇ ਵਿੱਚ ਜਿਹੜਾ ਅਸਲੀਅਤ ਆ ਨਾ, ਮਨੁੱਖ ਆਪਣੇ ਆਪ ਨੂੰ ਦੇਖ ਦੇਖ ਕੇ ਬੜਾ ਅ, ਸ਼ੀਸ਼ੇ ਅੱਗੇ ਖੜਾ ਹੋ ਕੇ ਕਹੂਗਾ ਮੇਰਾ ਇੱਦਾਂ ਦਾ ਹੁਸਨ, ਮੇਰਾ ਇੱਦਾਂ ਦਾ ਰੰਗ ਰੂਪ, ਮੇਰੇ ਇੱਦਾਂ ਦੇ ਨੈਣ ਨਕਸ਼, ਇਹ ਬਾਹਰੋਂ ਦੀਦੇ ਆ, ਇਹ ਬਾਹਰੋਂ ਦੀਦੇ ਆ। ਮਹਾਰਾਜ ਨੇ ਅਸਲ ਅਸਲ ਸੱਚਾਈ ਸਾਨੂੰ ਦੱਸਦਿਆਂ ਹੋਇਆਂ ਕਹੀ ਆ, ਆਖਣ ਲੱਗੇ ਬਿਸ਼ਟਾ ਆਸਤ ਰਕਤ ਪਰੇਟੇ ਚਾਮ ਤਿਸ ਉੱਪਰਲੇ ਰਾਖਿਓ ਗੁਮਾਨ।
ਬਿਸਟਾ ਮਤਲਬ ਗੰਦ। ਕਹਿੰਦੇ ਗੰਦਗੀ ਤੇ ਹੱਡੀਆਂ ਤੇ ਖੂਨ ਮਿੱਝ ਪਾ ਕੇ ਇਹਦੇ ਉੱਤੇ ਚਮੜਾ ਲਪੇਟਿਆ ਹੋਇਆ। ਸਾਰੀਆਂ ਗੰਦੀਆਂ ਚੀਜ਼ਾਂ ਇਸ ਚਮੜੇ ਦੇ ਹੇਠ ਲੁਕੋਈਆਂ ਹੋਈਆਂ ਨੇ। ਨਹੀਂ ਤਾਂ ਹੁਣ ਦੇਖੋ, ਗਰਮੀ ਵਿੱਚ ਪਸੀਨਾ ਆਉਂਦਾ, ਦੋ ਮਿੰਟਾਂ ਦੇ ਵਿੱਚ ਸਰੀਰ ਮੁਸ਼ਕ ਮਾਰਨ ਲੱਗ ਜਾਂਦਾ। ਅੱਖਾਂ ਵਿੱਚੋਂ ਵੀ ਗੰਦਗੀ ਸਵੇਰੇ ਨਿਕਲਦੀ ਆ, ਨੱਕ ਚੋਂ, ਮੂੰਹ ਚੋਂ, ਕੰਨਾਂ ਚੋਂ, ਕਿ ਧੁੰਨੀ ਚੋਂ, ਮਲ ਮੂਤਰ ਦੇ ਰਸਤਿਆਂ ਚੋਂ, ਕਿਹੜੀ ਜਗ੍ਹਾ ਆ, ਹਰ ਮੁਸਾਮ ਦੇ ਵਿੱਚੋਂ ਗੰਦਗੀ ਬਾਹਰ ਆਉਂਦੀ ਆ। ਆ ਦੇਖੋ ਹੁਣ ਉਹ ਜਿਹੜੀ ਕਮਲ ਕੌਰ ਸੀਗੀ, ਉਹ ਭਈਆਣੀ ਦਾ ਨਾਂ ਕੰਚਨ ਕੁਮਾਰੀ, ਉਹ ਦੋ ਦਿਨ ਹੀ ਹਜੇ ਉਹਦੇ ਵਿੱਚ ਪਈ ਰਹੀ ਆ ਗੱਡੀ ਦੇ ਵਿੱਚ ਤੇ ਸਰੀਰ ਮੁਸ਼ਕ ਮਾਰ ਗਿਆ। ਉਹੀ ਸਰੀਰ ਜਿਹਨੂੰ ਮਹਾਰਾਜ ਕਹਿੰਦੇ ਨੇ ਨਾ, ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿੱਠ, ਕੱਜਲ ਰੇਖ ਨਾ ਸਹਿੰਦੀਆਂ ਸੇ ਪੰਛੀ ਸੂਏ ਬਹਿਠ। ਆਖਣ ਲੱਗੇ ਫਰੀਦ, ਮੈਂ ਉਹ ਅੱਖਾਂ ਵੀ ਦੇਖੀਆਂ ਨੇ ਜਿਹੜੀਆਂ ਜਿਉਂਦੇ ਜੀ ਵਿੱਚ ਕੱਜਲ ਦੀ ਰੇਖਾ ਪੈ ਜਾਵੇ ਨਾ, ਕੱਜਲ ਜਿਹੜਾ ਸੁਰਮਾ ਆ, ਜੇ ਸੁਰਮਾ ਵੀ ਮਾੜਾ ਜਿਹਾ ਮੋਟਾ ਪੈ ਜਾਵੇ ਤਾਂ ਉਹਨੂੰ ਵੀ ਨਹੀਂ ਝੱਲਦੀਆਂ ਸੀ, ਤਾਂ ਵੀ ਰੜਕਣ ਲੱਗ ਪੈਂਦੀਆਂ ਸੀ। ਤਾਂ ਕਹਿੰਦੇ ਮੈਂ ਹੁਣ ਉਹੀ ਅੱਖਾਂ ਦੇਖੀਆਂ ਨੇ, ਪੰਛੀ ਚੁੰਝਾਂ ਮਾਰ ਰਹੇ ਨੇ ਉਹਨਾਂ ਦੇ ਵਿੱਚ। ਉਹ ਇਹ ਇਹ ਦਸ਼ਾ ਆ ਮਨੁੱਖ ਦੀ ਆਖਰ ਦੀ। ਪਰ ਜਿਹੜਾ ਰੱਬ ਨੂੰ ਭੁੱਲ ਜਾਏ ਉਹਦੀ ਖਾਸ ਕਰਕੇ ਹੈ ਤਾਂ ਹਰੇਕ ਦੀ ਆ, ਕਿਉਂਕਿ ਜਲਣਾ ਮਿੱਟੀ ਤਾਂ ਹੋ ਹੀ ਜਾਣਾ ਹਰੇਕ ਨੇ, ਪਰ ਇਹਦੀ ਅਸਲੀਅਤ ਸਰੀਰ ਦੀ ਇਹੋ ਹੀ ਆ। ਅਸੀਂ ਭੁੱਲ ਜਾਂਦੇ ਆ ਵੀ ਇਹਦੇ ਅੰਦਰ ਸਿਰਫ ਹੱਡੀਆਂ, ਗੂੰ ਮੂਤ ਤੇ ਮਿੱਝ ਤੇ ਲਹੂ ਆ ਤੇ ਉੱਤੇ ਚਮੜਾ ਲਪੇਟਿਆ ਹੋਇਆ। ਬਿਸਤਾ ਬਿਸਟਾ ਅਸਤ ਰਕਤ ਪਰੇਟੇ ਚਾਮ ਤੇ ਉੱਪਰ ਰਾਖਿਓ ਗੁਮਾਨ। ਮਹਾਰਾਜ ਕਹਿੰਦੇ ਤੂੰ ਇਹਦੇ ਤੇ ਹੰਕਾਰ ਕਰੀ ਜਾਂਦਾ। ਇੱਕ ਸੰਸਕ੍ਰਿਤ ਦੇ ਸ਼ਲੋਕਾਂ ਵਿੱਚ ਮੈਨੂੰ ਬਚਨ ਯਾਦ ਆ ਗਿਆ। ਮਹਾਰਾਜ ਹੋਰ ਇੱਕ ਸੱਚਾਈ ਪੇਸ਼ ਕਰਦਿਆਂ ਹੋਇਆਂ ਸਾਨੂੰ ਸਮਝਾਉਂਦੇ ਹੋਏ ਦੱਸਦੇ ਨੇ, ਆਖਦੇ ਨੇ, ਕਰਪੂਰ ਪੁਸ਼ਪ ਸੁਗੰਧਾ ਪਰਸ ਮਨੁੱਖ ਦੇਹੰ ਮਲੀਣੰ ਮੱਜਾ ਰੁਦਰ ਦੁਰਗੰਧਾ ਅਥ ਗਰਬੇਣ ਅਗਿਆਨਣੋ। ਆਖਣ ਲੱਗੇ ਉਹ ਮੁਸ਼ਕ ਕਪੂਰ ਵੀ ਮਹਿਕਦਾ ਆ ਤੇ ਚੰਦਨ ਵੀ ਮਹਿਕਦੀ ਆ, ਫੁੱਲ ਵੀ ਮਹਿਕਦਾ, ਸੈਂਟ ਵੀ ਮਹਿਕਦੀ ਆ। ਇਹ ਸਾਰੀਆਂ ਚੀਜ਼ਾਂ ਮਹਿਕਣ ਵਾਲੀਆਂ ਜਿਹੜੀਆਂ ਮਨੁੱਖ ਦੇ ਸਰੀਰ ਨੂੰ ਲੱਗ ਜਾਣ ਨਾ ਤੇ ਉਹ ਵੀ ਗੰਦੀਆਂ ਹੋ ਜਾਂਦੀਆਂ। ਇੰਨਾ ਗੰਦਾ ਆ ਸਰੀਰ ਮਨੁੱਖ ਦਾ। ਤੇ ਆਖਣ ਲੱਗੇ ਕਾਰਪੂਰ ਮੋਹ ਪੁਸ਼ਪ ਸੁਗੰਧਾ ਪਰਸ ਮਨੁੱਖ ਦੇਹੰ ਮਲੀਣੰ। ਕਹਿੰਦੇ ਜੇ ਸੁਗੰਧੀਆਂ ਜਿਹੜੀਆਂ ਮਨੁੱਖ ਦੇ ਸਰੀਰ ਨੂੰ ਲੱਗ ਜਾਣ ਤਾਂ ਗ- ਸੁਗੰਧੀਆਂ ਵੀ ਬਦਬੂ ਮਾਰਨ ਲੱਗ ਪੈਂਦੀਆਂ। ਤੇ ਕਹਿੰਦੇ ਇਹ ਸਰੀਰ ਦੇ ਅੰਦਰ ਪਤਾ ਕੀ ਆ? ਆਖਣ ਲੱਗੇ ਰੁਦਰ ਮੱਝਾ ਮੱਝਾ ਰੁਦਰ ਦੁਰਗੰਧਾ ਅਥ ਗਰਭੇਣ ਅਗਿਆਨਣੋ। ਕਹਿੰਦੇ ਅਗਿਆਨੀ ਮਨੁੱਖ ਇਸ ਮਨੁੱਖ ਦੇ ਸੁਹੱਪਣ ਦੇ ਆ ਬਾਹਰਲੇ ਸੁਹੱਪਣ ਦੇ ਪਿੱਛੇ ਪੈ ਕੇ ਨਾ ਅੰਦਰਲੀ ਇਸ ਅੰਦਰਲੀ ਜਿਹੜੀ ਗੰਦ ਆ ਇਹਦੇ ਅੰਦਰ ਤੇ ਦੁਰਗੰਧ ਤੇ ਮਿੱਝ ਤੇ ਖੂਨ ਆ ਇਹਦੇ ਅੰਦਰ, ਉਹਨੂੰ ਭੁੱਲ ਕੇ ਤੇ ਬਾਹਰੋਂ ਆਪਣੇ ਆਪ ਨੂੰ ਸੋਹਣਾ ਸੁੰਦਰ ਸਰੂਪ ਦਿਖਾਲ ਕੇ ਤੇ ਲੋਕਾਂ ਨੂੰ ਨਾ ਆਪਣੇ ਆਪਣੇ ਵੱਲ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦਾ। ਇਸ ਇਸ ਗੂੰ ਮੂਤ ਦੇ ਥੱਲੇ ਉੱਤੇ ਹੰਕਾਰ ਕਰਦਾ ਤੇ ਪੁੱਠੇ ਰਾਹ ਚੱਲ ਕੇ ਤੇ ਗਲਤ ਸਮਾਜ ਤੋਂ ਗਿਰੀਆਂ ਹੋਈਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ। ਸੋਸ਼ਲ ਮੀਡੀਆ ਭਰਿਆ ਪਿਆ, ਤੁਸੀਂ ਦੇਖੋ ਸੋਸ਼ਲ ਮੀਡੀਆ ਭਰਿਆ ਪਿਆ ਸਿਰਫ ਇਸ ਕਰਕੇ ਕਿ ਚਿੱਟਾ ਚਮੜਾ ਔਰ ਸੋਹਣੇ ਨੈਣ ਨਕਸ਼। ਉਸ ਪ੍ਰਮਾਤਮਾ ਨੇ ਜਿਹਨੂੰ ਦਿੱਤੇ ਉਹਦਾ ਸ਼ੁਕਰਾਨਾ ਕਰਨ ਦੀ ਬਜਾਏ ਨਾ ਉਹਦੇ ਦਿੱਤੇ ਹੋਏ ਦੇ ਉੱਤੇ ਹੰਕਾਰ ਕਰਕੇ ਦੁਨੀਆ ਦੇ ਵਿੱਚ ਪੁੱਠਾ ਚਾਲਾ ਪਾਉਣਾ ਸ਼ੁਰੂ ਕਰ ਦਿੱਤਾ।
ਤਾਂ ਕਰਕੇ ਮਹਾਰਾਜ ਕਹਿੰਦੇ, ਰੂਪ ਬੰਤ ਹੋਏ ਨਾਹੀ ਮੋਹ ਹੈ, ਜਾਂ ਪ੍ਰਭ ਕੀ ਜੋਤ ਸਗਲ ਘਟ ਸੋ ਹੈ। ਉਹ ਭਾਈ, ਰੂਪਵੰਤ ਹੋ ਕੇ ਤੂੰ ਉਸ ਪ੍ਰਮਾਤਮਾ ਨੂੰ ਖੁਸ਼ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਉਹਦੀ ਉਹਦੀ ਜੋਤ ਤੇਰੇ ਅੰਦਰ ਹੈ, ਤਦੇ ਤੂੰ ਟਹਿਕਦਾ। ਜਿੱਲੇ ਉਹ ਜੋਤ ਆਪਣੀ ਖਿੱਚ ਲੈਂਦਾ ਨਾ, ਤਾਂ ਇਹ ਸਰੀਰ ਫਿਰ ਕਮਲ ਕੌਰ ਵਾਂਗੂ, ਕੰਚਨ ਕੁਮਾਰੀ ਵਾਂਗੂ ਦੋ ਦਿਨਾਂ ਦੇ ਵਿੱਚ ਹੀ ਮੁਸ਼ਕ ਮਾਰਨ ਲੱਗ ਜਾਂਦਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਕਹਿੰਦੇ ਫਰੀਦਾ ਕੋ ਚਾ ਕੋ ਕਹਿੰਦਿਆਂ ਚਾ ਕਹਿੰਦਿਆਂ ਮੱਤੀ ਦਿੰਦਿਆਂ ਨਿਤ, ਜੋ ਸੈਤਾਨ ਬੰਝਾਇਆ ਸੇ ਕਿਤ ਫੇਰੈ ਚਿੱਤ। ਪਰ ਇਹ ਗੱਲ ਪੱਕੀ ਆ, ਆਖਣ ਲੱਗੇ ਜਿਹਨੂੰ ਮਨ ਨੇ ਆਪਣੇ ਕਾਬੂ 'ਚ ਕਰ ਲਿਆ ਨਾ, ਮਨ ਸ਼ੈਤਾਨ ਵਾ, ਤੇ ਇਸ ਮਨ ਰੂਪੀ ਸ਼ੈਤਾਨ ਨੇ ਜਿਸ ਮਨੁੱਖ ਨੂੰ ਆਪਣੇ ਕਬਜ਼ੇ 'ਚ ਕਰ ਲਿਆ, ਉਹ ਫਿਰ ਪੁੱਠੇ ਰਾਹ ਤੇ ਚੱਲਦਾ ਹੋਇਆ ਵੀ ਆਪਣੇ ਆਪ ਨੂੰ ਸਹੀ ਕਹੀ ਚਲੇ ਜਾਂਦਾ। ਸਤਿਗੁਰ ਬਖਸ਼ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।